ਦੇਖੋ ਜੀ 13 ਤਰੀਕ ਲੋੜੀ ਵਾਲ ਦਿਨ ਓਮ ਪ੍ਰਕਾਸ਼ ਓਮੀ ਜੀ ਮੇਰੀ ਵਾਰਡ ਵਿੱਚ ਹੀ ਰਹਿੰਦੇ ਆ ਓਮ ਪ੍ਰਕਾਸ਼ ਜਿਹੜੇ ਓਮੀ ਆ ਉਹਨਾਂ ਦੀ ਉਮਰ ਘੱਟੋ ਘੱਟ 70 ਸਾਲ ਹੈਗੀ ਆ ਸਰ ਉਹਨਾਂ ਨੂੰ 13 ਤਰੀਕ ਨੂੰ ਪੈਰਾਲਾਈਜ਼ ਦਾ ਅਟੈਕ ਆਇਆ ਸੀ ਤੇ ਉਹ ਆਪਣਾ ਸਬਜ਼ੀ ਮੰਡੀ ਦੇ ਵਿੱਚ ਹੀ ਇੱਕ ਦੁਕਾਨ ਤੇ ਮਤਲਬ ਕੀ ਕੰਮ ਕਰਦੇ ਸੀ 2-300 ਰੁਪਿਆ ਰੋਜ਼ ਦਾ ਉਹਨਾਂ ਨੂੰ ਮਿਲ ਜਾਂਦਾ ਸੀ ਤੇ ਆਪਣਾ ਰੋਟੀ ਪਾਣੀ ਦਾ ਖਰਚਾ ਮਤਲਬ ਕੀ ਮੜਾ ਮੋਟਾ ਕਰ ਲੈਂਦੇ ਸੀ ਪਰ ਸਰ ਜਦੋਂ ਦਾ ਇਹਨਾਂ ਨੂੰ ਅਟੈਕ ਆਇਆ ਵਾ ਉਹਨਾਂ ਦਾ ਖਾਣਾ ਪੀਣਾ ਦਾ ਪ੍ਰਬੰਧ ਕੋਈ ਨਹੀਂ ਹੈਗਾ ਫਾਈਨੈਂਸ਼ੀਅਲ ਹਾਲਤ ਇੰਨੀ ਕਮ ਮਾੜੀ ਹੈ ਸਰ ਅੱਜ ਉਹਨਾਂ ਦੇ ਅਸੀਂ ਇੱਕ ਘਰ ਕੀ ਇਹਨੂੰ ਸਰ ਇੱਕ ਅਸੀਂ ਬਾਥਰੂਮ ਜਿੰਨੀ ਜਗਾ ਵਾ ਸਰ ਉੱਤੇ ਸ਼ੈੱਡ ਪਹਿਲਾਂ ਬਾਲੇ ਪਏ ਸੀ ਮੜੇ ਮੋਟੇ ਸਰ ਉਹ ਬਾਲੇ ਵੀ ਮਤਲਬ ਕਿ ਲੈ ਵੀ ਮਤਲਬ ਕਿ ਉਹ ਟੁੱਟ ਗਏ ਆ ਹੁਣ ਸਰ ਇਹਦੇ ਉੱਤੇ ਛੱਤ ਨਹੀਂ ਆ ਗਈ ਲੋੜੀ ਤੋਂ ਬਾਅਦ ਮੈਨੂੰ ਇੱਕ ਦੋ ਦਿਨ ਬਾਅਦ ਮਤਲਬ ਕਿ ਇਨਫੋਰਮ ਹੋਇਆ ਕਿ ਇਹਨਾਂ ਦੀ ਜਿਹੜੀ ਆ ਕੰਡੀਸ਼ਨ ਬੜੀ ਹਾਲਤ ਹੋਈ ਆ ਇਹ ਮੇਰੇ ਕੋਲ ਸ਼ੋਪ ਤੇ ਆਏ ਤੇ ਮੈਂ ਤੁਸੀਂ ਚਿੰਤਾ ਨਾ ਕਰੋ ਅਹੀਂ ਨਾਲ ਆ ਅਹੀਂ ਸੋਸਾਇਟੀ ਵਾਲਿਆਂ ਨਾਲ ਵੀ ਗੱਲ ਕਰਾਂਗੇ ਠੀਕ ਆ ਜੀ ਪਹਿਲਾਂ ਇਹਨਾਂ ਨੂੰ ਮੈਂ ਬੜਾ ਮੋਟਾ ਰਸ਼ਨ ਰੂਚਨ ਸਿਲੰਡਰ ਵਗੈਰਾ ਉਹ ਸਾਰਾ ਮਤਲਬ ਕਿ ਅਰੇਂਜ ਕਰਵਾਇਆ ਖਾਣ ਪੀਣ ਦਾ ਪ੍ਰਬੰਧ ਕੀਤਾ ਉਸ ਤੋਂ ਬਾਅਦ ਸਰ ਜੜੀਆਂ ਇਹਨਾਂ ਦਾ ਰਹਿਣ ਦਾ ਪ੍ਰਬੰਧ ਹੀ ਇੱਕ ਆਪਣੇ ਲਾਗੇ ਮੰਦਰ ਹੈਗਾ ਸਰ ਮੰਦਰ ਦੇ ਇੱਕ ਛੋਟਾ ਜਿਹਾ ਕਮਰਾ ਵਾ ਉਹਦੇ ਵਿੱਚ ਅਹੀਂ ਅਰੇਂਜ ਕੀਤਾ ਵਾ ਤੇ ਇਹਨਾਂ ਦੀ ਜਿਹੜੀ ਫੈਮਲੀ ਇੱਕ ਬੇਟੀ ਹੈਗੀ ਹੈ ਜੀ ਲక్ష్ਮੀ ਜੀ ਇਹਨਾਂ ਦੀ ਮੈਰिज ਹੋ ਗਈ ਆ ਤੇ ਇਹ ਸਰ ਲਾਗੇ ਪਿੰਡ ਹੈ गावा ਉੱਥੋਂ ਉਹਨਾਂ ਦੀ ਮਤਲਬ ਕੀ ਮਦਦ ਕਰਨ ਵਾਸਤੇ ਆਏ ਆ ਤੇ ਇਹਨਾਂ ਦੀ ਵੀ ਸਿਰਫ ਫਾਈਨੈਂਸ਼ੀਅਲ ਹਾਲਤ ਇੰਨੀ ਕੁ ਮਾੜੀ ਆ ਇਹ ਉਹਨਾਂ ਦਾ ਲਾਜ ਵਗੈਰਾ ਵੀ ਨਹੀਂ ਕਰਾ ਸਕਦੇ ਤੇ ਰੋਟੀ ਪਾਣੀ ਦਾ ਪ੍ਰਬੰਧ ਵੀ ਨਹੀਂ ਕਰਵਾ ਸਕਦੇ ਤੇ ਸਰ ਥੋੜਾ ਉਪਰਾਲਾ ਅਸੀਂ ਸ਼ੁਰੂ ਕਰ ਦਿੱਤਾ ਸੀ ਕੰਦਾਂ ਵਗੈਰਾ ਖੜੀਆਂ ਕੀਤੀਆਂ ਤੇ ਅਸੀਂ ਕਹਾਂ ਚਲੋ ਤੁਸੀਂ ਜਿੱਦਾਂ ਵੀ ਆਇਆ ਵਾ ਅਸੀਂ ਤੁਹਾਡੀ ਮਦਦ ਕਰਾਂਗੇ ਫਿਰ ਸਰ ਉਸ ਤੋਂ ਬਾਅਦ ਮੇਰੇ ਨਾਲ ਕੰਸਰਨ ਵਿੱਚ ਦੀ ਰਿਸ਼ਰਮਾ ਜੀ ਜਿਹੜੇ ਹੈਲਪਿੰਗ ਐਂਡ ਸੁਸਾਇਟੀ ਦੇ ਫਾਊਂਡਰ ਹੈਗੇ ਆ ਇਹਨਾਂ ਨਾਲ ਮੇਰੀ ਗੱਲਬਾਤ ਹੋਈ ਕੀ ਇੱਦਾਂ ਦਾ ਸਰ ਜਿੰਨੀ ਕੁ ਮੇਰੀ ਸਮਰੱਥਾ ਹੈ ਹੀ ਮੈਂ ਸੇਵਾ ਵਿੱਚ ਲੱਗਾ ਰਿਹਾ ਤੇ ਤੁਸੀਂ ਕਿਸੇ ਵੀ ਤਰ੍ਹਾਂ ਮਤਲਬ ਕਿ ਜਿੱਦਾਂ ਦੀ ਵੀ ਮਦਦ ਹੁੰਦੀ ਆ ਇਸ ਪਰਿਵਾਰ ਨਾਲ ਖੜਨ ਦੀ ਲੋੜ ਹੈਗੀ ਆ ਇਹਨਾਂ ਦੇ ਨਾਲ ਮਤਲਬ ਕੀ ਕੋਈ ਵੀ ਅਜਾ ਸਾਧਨ ਨਹੀਂ ਆ ਕਮਾਈ ਦਾ ਕਿ ਜਿੱਥੋਂ ਇਹ ਮਤਲਬ ਕੀ ਆਪਣਾ ਗੁਜ਼ਾਰਾ ਕਰ ਸਕੀਏ ਹੁਣ ਸਾਡੇ ਨਾਲ ਸੁਸਾਇਟੀ ਦੇ ਮੈਂਬਰ ਤੇ ਨਾਲ ਸਾਡੇ ਆਏ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਇਹ ਅੱਜ ਨਹੀਂ ਇਹ ਕਾਫੀ ਲੰਬੇ ਸਮੇਂ ਤੋਂ ਮਤਲਬ ਕਿ ਐਦਾਂ ਹੀ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹਿੰਦੇ ਆ ਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਹੋਰ ਇਹਨਾਂ ਦੀ ਆਮਦਨ ਵਿੱਚ ਵਾਧਾ ਪਾਇਆ ਤੇ ਪ੍ਰਮਾਤਮਾ ਇਹਨਾਂ ਇੱਕ ਤੰਦਰੁਸਤੀ ਬਖਸ਼ੇ ਕੀ ਇਦਾਂ ਹੀ ਸਮਾਜ ਦੀ ਜਿਹੜੀ ਆ ਲਗਾਤਾਰ ਸੇਵਾ ਕਰਦੇ ਰਹਣ ਤੇ ਅੱਜ ਇਹ ਮਤਲਬ ਕਿ ਇਹਨਾਂ ਨੇ ਸਾਨੂੰ ਵਿਸ਼ਵਾਸਨ ਦਿਵਾਇਆ ਵਾ ਕਿ ਜਿੱਦਾਂ ਦੀ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਮਦਦ ਕੀਤੀ ਆ ਇਹ ਪਰਿਵਾਰ ਨਾਲ ਖੜੇ ਰਹਿਣਗੇ ਮਤਲਬ ਕਿ ਇਹਨਾਂ ਦਾ ਹੀ ਛੱਡਦਾ ਜਿਹੜਾ ਵਾ ਉਹ ਕੱਲ ਪਰਸੋਂ ਤੱਕਰ ਮਤਲਬ ਕਿ ਇਹਨਾਂ ਦਾ ਹੀ ਸਾਰਾ ਪ੍ਰਬੰਧ ਕਰ ਦਵਾਂਗੇ ਔਰ ਰਸ਼ਨ ਪਾਣੀ ਜਾਂ ਦਵਾਈਆਂ ਦੂਈਆਂ ਦਾ ਸਾਰਾ ਪ੍ਰਬੰਧਨ ਦਾ ਮਤਲਬ ਕਿ ਅਸੀਂ ਕਰ ਦਿੱਤਾ ਵਾ